ਆ ਰਹੇ ਨੇ ਅਤੇ ਬੀਬੀ ਜਗੀਰ ਕੌਰ ਦੇ ਨਾਲ ਉਹਨਾਂ ਦੇ ਵੱਲੋਂ ਕੁਝ ਅਜਿਹੀ ਹਰਕਤ ਕੀਤੀ ਗਈ।
ਦੇਖੋ, ਪਹਿਲਾਂ ਤੁਸੀਂ ਕਿਹਾ ਨਾ ਕਿ ਮਜ਼ਾਕ ਕਰਦੇ ਨਜ਼ਰ ਆ ਰਹੇ ਨੇ, ਮਜ਼ਾਕ ਨਹੀਂ ਸੀ ਕਰ ਰਹੇ, ਉਹ ਕੋਝੀ ਹਰਕਤ ਕਰ ਰਹੇ ਸੀਗੇ। ਬਾਕੀ ਜਿੱਥੇ ਤੱਕ ਦਾ ਐਕਸ਼ਨ ਦਾ ਸਵਾਲ ਹੈ, ਮੈਂ ਡੀਜੀਪੀ ਸਾਹਿਬ ਨੂੰ ਲਿਖਿਆ ਹੈ, ਇਹਦੇ ਬਾਰੇ ਸੋਮੋਟੋ ਲਿਆ ਗਿਆ ਹੈ। ਤੁਸੀਂ ਕੀ ਕਰਨਾ ਚਾਹੁੰਦੇ ਸੀਗੇ? ਜਾਂ ਤਾਂ ਬੀਬੀ ਜੀ ਨੂੰ ਨੀਚਾ ਦਿਖਾਉਣਾ ਚਾਹੁੰਦੇ ਸੀ, ਉਹਨਾਂ ਦੀ ਇੱਜ਼ਤ ਖਰਾਬ ਕਰਨਾ ਚਾਹੁੰਦੇ ਸੀ। ਇਹ ਜਿਹੜੀਆਂ ਹਰਕਤਾਂ ਨੇ ਨਾ ਬਾਅਦ ਦੀਆਂ, ਮਾਫੀ ਮੰਗ ਲੈਣਾ, ਇਹ ਕਰ ਲੈਣਾ, ਇਹ ਬਿਲਕੁਲ ਠੀਕ ਨਹੀਂ ਹੈ। ਇਹਨਾਂ ਦੀ ਹਿਸਟਰੀ ਹੈ ਜੀ।
ਤੇ ਜਦੋਂ ਇਹ ਵੀਡੀਓਜ਼ ਚਰਚਾ ਦੇ ਵਿੱਚ ਆਉਂਦੀਆਂ ਨੇ ਤਾਂ ਉਸ ਸਮੇਂ ਸਿਆਸੀ ਰੰਗਤ ਦੇਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਕੁਝ ਇਸ ਤਰ੍ਹਾਂ ਦੇ ਨਾਲ ਵੀ ਹੋ ਸਕਦਾ।
ਅਸੀਂ ਤਾਂ ਕੋਈ ਸਿਆਸੀ ਰੰਗ ਦੇਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਕਿਉਂਕਿ ਇਹ ਜਿਹੜਾ ਆਫਿਸ ਹੈਗਾ ਵਿਮਨ ਕਮਿਸ਼ਨ ਦਾ, ਇਹ ਕਿਸੇ ਸਿਆਸੀ ਦੇ ਨਾਲ, ਪਾਰਟੀ ਦੇ ਨਾਲ ਨਹੀਂ ਜੁੜਿਆ ਹੋਇਆ ਕਮਿਸ਼ਨ ਦਾ ਹੈਗਾ ਆ।
ਸੋ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਪਾਰਾ ਲਗਾਤਾਰ ਵੱਧਦਾ ਜਾ ਰਿਹਾ, ਉੱਥੇ ਹੀ ਕਈ ਵਾਰ ਵੀਡੀਓਜ਼ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀਆਂ ਨੇ, ਜੋ ਕਿ ਚਰਚਾ ਦਾ ਵਿਸ਼ਾ ਬਣ ਜਾਂਦੇ ਨੇ। ਅਜਿਹੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਮਜ਼ਾਕ ਕਰਦੇ ਨਜ਼ਰ ਆ ਰਹੇ ਨੇ ਅਤੇ ਬੀਬੀ ਜਗੀਰ ਕੌਰ ਦੇ ਨਾਲ ਉਹਨਾਂ ਦੇ ਵੱਲੋਂ ਕੁਝ ਅਜਿਹੀ ਹਰਕਤ ਕੀਤੀ ਗਈ ਜੋ ਕਿ ਚਰਚਾ ਦਾ ਵਿਸ਼ਾ ਬਣੀ ਹੈ ਅਤੇ ਹੁਣ ਉਸੇ ਵੀਡੀਓ ਨੂੰ ਲੈ ਕੇ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਨੋਟਿਸ ਲਿਆ ਗਿਆ ਹੈ। ਸਾਡੇ ਨਾਲ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਕੀ ਐਕਸ਼ਨ ਲਿਆ ਗਿਆ ਤੇ ਕੀ ਰਿਟਨ ਵਿੱਚ ਜੋ ਡੀਜੀਪੀ ਤੋਂ ਜਵਾਬ ਤਲਬ ਕੀਤਾ ਗਿਆ?
ਦੇਖੋ, ਪਹਿਲਾਂ ਤੁਸੀਂ ਕਿਹਾ ਨਾ ਕਿ ਮਜ਼ਾਕ ਕਰਦੇ ਨਜ਼ਰ ਆ ਰਹੇ ਨੇ, ਮਜ਼ਾਕ ਨਹੀਂ ਸੀ ਕਰ ਰਹੇ, ਉਹ ਕੋਝੀ ਹਰਕਤ ਕਰ ਰਹੇ ਸੀਗੇ, ਠੀਕ ਹੈ ਨਾ, ਜਿਹੜੀ ਕਿ ਇੱਕ ਔਰਤ ਦੇ ਲਈ, ਜਿਹੜੀ ਤੁਸੀਂ ਸਮਾਜ 'ਚ ਖੜੀ ਹੈ, ਇੰਨੀ ਪਬਲਿਕ ਉੱਥੇ ਖੜੀ ਹੈ, ਤੁਸੀਂ ਇਸ ਤਰ੍ਹਾਂ ਦੀ ਹਰਕਤ ਕਰਦੇ ਹੋ। ਬਾਕੀ ਜਿੱਥੇ ਤੱਕ ਦਾ ਐਕਸ਼ਨ ਦਾ ਸਵਾਲ ਹੈ, ਮੈਂ ਡੀਜੀਪੀ ਸਾਹਿਬ ਨੂੰ ਲਿਖਿਆ ਹੈ, ਇਹਦੇ ਬਾਰੇ ਸੋਮੋਟੋ ਲਿਆ ਗਿਆ ਹੈ ਤੇ ਅਸੀਂ ਦੇਖਦੇ ਹਾਂ ਕਿ ਸਾਡੇ ਕੋਲ ਰਿਪੋਰਟ ਆਉਂਦੀ ਹੈ ਉਹਦੀ, ਔਰ ਉਸ ਤੋਂ ਬਾਅਦ ਦੇਖਾਂਗੇ ਅਸੀਂ ਕੀ ਐਕਸ਼ਨ ਕਰਨਾ।
ਸੋ ਕੋਈ ਟਾਈਮ ਪੀਰੀਅਡ ਵੀ ਦਿੱਤਾ ਗਿਆ ਜਵਾਬ ਦੇ ਲਈ?
ਕੱਲ੍ਹ ਦਾ ਹੈਗਾ ਜੀ, ਕੱਲ੍ਹ ਦਾ ਹੈਗਾ। ਉਹ ਸਾਨੂੰ ਜ਼ਰੂਰ, ਮੈਨੂੰ ਪੂਰੀ ਉਮੀਦ ਹੈ, ਹਾਲਾਂਕਿ ਸਾਰੇ ਬਹੁਤ ਬਿਜ਼ੀ ਨੇ ਇਸ ਟਾਈਮ ਇਲੈਕਸ਼ਨ ਦੇ ਟਾਈਮ ਦੇ ਉੱਤੇ, ਮਗਰ ਕਿਉਂਕਿ ਇਹ ਟੌਪਿਕ ਹੀ ਐਸਾ ਬਣ ਗਿਆ ਕਿ ਜਿਸ ਤਰੀਕੇ ਦੇ ਜੋ ਮੈਂ ਜਿਸ ਸੀਟ ਦੇ ਉੱਤੇ ਮੈਂ ਬੈਠੀ ਹਾਂ, ਇਸ ਵੈਰੀ ਰਿਸਪੌਂਸਿਬਲ ਚੇਅਰ ਹੈਗੀ ਆ, ਇਸ ਨੂੰ ਕਰਨ ਦੇ ਲਈ, ਦੇਖਣ ਦੇ ਲਈ ਕਿ ਵੀ ਦੇਖੋ, ਅਗਰ ਸਾਡੀ ਇੱਜ਼ਤ, ਸਾਡੇ ਐਡੇ ਐਡੇ ਵੱਡੇ ਮੁੱਖ ਮੰਤਰੀ ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ, ਜੇ ਅਗਰ ਉਹੀ ਨਹੀਂ ਚਾਹੁੰਦੇ ਕਿ ਵੀ ਅਸੀਂ ਔਰਤ ਨੂੰ ਇੱਕ ਸਮਾਜ ਦੇ ਉੱਤੇ ਇੱਕ ਵਧੀਆ ਦਰਜਾ ਦਈਏ। ਤੁਸੀਂ ਜਦੋਂ ਵੋਟਾਂ ਮੰਗਣ ਜਾਂਦੇ ਹੋ, ਹਰੇਕ ਦੇ ਅੱਗੇ ਹੱਥ ਜੋੜਦੇ ਹੋ, ਪੈਰਾਂ ਨੂੰ ਹੱਥ ਲਾਉਂਦੇ ਹੋ, ਆਸ਼ੀਰਵਾਦ ਲੈਂਦੇ ਹੋ, ਇੱਥੇ ਤੁਸੀਂ ਇਹੋ ਜਿਹੀ ਕੁਝ ਹਰਕਤ, ਤੁਸੀਂ ਕੀ ਕਰਨਾ ਚਾਹੁੰਦੇ ਸੀਗੇ? ਜਾਂ ਤਾਂ ਬੀਬੀ ਜੀ ਨੂੰ ਨੀਚਾ ਦਿਖਾਉਣਾ ਚਾਹੁੰਦੇ ਸੀ, ਉਹਨਾਂ ਦੀ ਇੱਜ਼ਤ ਖਰਾਬ ਕਰਨਾ ਚਾਹੁੰਦੇ ਸੀਗੇ, ਬਾਅਦ ਚੋਂ ਕਹਿਣਾ ਮੇਰੀ ਮਾਂ ਵਰਗੀ ਹੈ, ਮੇਰੀ ਭੈਣ ਵਰਗੀ ਹੈ। ਇਹ ਜਿਹੜੀਆਂ ਹਰਕਤਾਂ ਨੇ ਨਾ ਬਾਅਦ ਦੀਆਂ, ਮਾਫੀ ਮੰਗ ਲੈਣਾ, ਇਹ ਕਰ ਲੈਣਾ, ਇਹ ਬਿਲਕੁਲ ਠੀਕ ਨਹੀਂ ਹੈ। ਇਹਨਾਂ ਦੀ ਹਿਸਟਰੀ ਹੈ ਜੀ, ਇਹ ਕੋਈ ਅੱਜ ਪਹਿਲੀ ਵਾਰੀ ਨਹੀਂ ਕੀਤਾ ਇਹਨਾਂ ਨੇ। ਇਹ 2018 ਚ ਵੀ ਇਹੀ ਗੱਲਾਂ ਹੋਈਆਂ ਸੀਗੀਆਂ, ਇਹਨਾਂ ਦੇ ਉੱਪਰ ਬਹੁਤ ਪ੍ਰੋਟੈਸਟ ਹੋਇਆ ਸੀ, ਪੰਜਾਬ ਦੀ ਔਰਤਾਂ ਨੇ ਕੀਤਾ ਸੀਗਾ ਪ੍ਰੋਟੈਸਟ, ਪਰ ਉਸ ਟਾਈਮ ਵੀ ਸ਼ਾਇਦ ਕੈਪਟਨ ਸਾਹਿਬ ਨੇ ਬਚਾ ਲਿਆ ਇਹਨਾਂ ਨੂੰ, ਪਰ ਹਰ ਵਾਰੀ ਨਹੀਂ ਬਚ ਸਕਦਾ ਬੰਦਾ।
ਸੋ ਇਹ ਜਿਹੜਾ ਐਕਸ਼ਨ ਲਿਆ ਗਿਆ, ਤੁਸੀਂ ਆਪਣੇ ਪੱਧਰ ਤੇ ਜਾਂ ਕਿਸੇ ਵੱਲੋਂ ਸ਼ਿਕਾਇਤ ਕੀਤੀ ਗਈ ਤੁਹਾਨੂੰ?
ਨਹੀਂ, ਬਿਲਕੁਲ ਨਹੀਂ, ਮੇਰੇ ਕੋਲ ਕੋਈ ਸ਼ਿਕਾਇਤ ਨਹੀਂ ਆਈ ਬੀਬੀ ਜੀ ਦੀ, ਨਾ ਹੀ ਮੇਰੀ ਉਹਨਾਂ ਦੇ ਨਾਲ ਗੱਲ ਹੋਈ ਹੈ। ਇਹ ਅਸੀਂ ਆਪਣੇ ਪੱਧਰ ਤੇ ਹੀ ਲਿੱਤਾ ਗਿਆ ਹੈ।
ਸੋ ਜਿਸ ਤਰ੍ਹਾਂ ਦੇ ਨਾਲ ਇਹ ਵੀਡੀਓ ਸਾਹਮਣੇ ਆਉਂਦੀਆਂ ਨੇ ਤੇ ਇੱਕ ਜੋ ਛਵੀ ਹੁੰਦੀ ਹੈ, ਉਹ ਲੋਕਾਂ ਸਾਹਮਣੇ ਆ ਜਾਂਦੀ ਵੀ ਕਿਸ ਤਰ੍ਹਾਂ ਦਾ ਇਹ ਆਗੂ ਹੈ। ਫਿਰ ਜਦੋਂ ਇਹ ਵੀਡੀਓਜ਼ ਚਰਚਾ ਦੇ ਵਿੱਚ ਆਉਂਦੀਆਂ ਨੇ ਤਾਂ ਉਸ ਸਮੇਂ ਸਿਆਸੀ ਰੰਗਤ ਦੇਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਕੁਝ ਇਸ ਤਰ੍ਹਾਂ ਦੇ ਨਾਲ ਵੀ ਹੋ ਸਕਦਾ?
ਨਹੀਂ, ਦੇਖੋ, ਅਸੀਂ ਤਾਂ ਕੋਈ ਸਿਆਸੀ ਰੰਗ ਦੇਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਕਿਉਂਕਿ ਇਹ ਜਿਹੜਾ ਆਫਿਸ ਹੈਗਾ ਵਿਮਨ ਕਮਿਸ਼ਨ ਦਾ, ਇਹ ਕਿਸੇ ਸਿਆਸੀ ਦੇ ਨਾਲ, ਪਾਰਟੀ ਦੇ ਨਾਲ ਨਹੀਂ ਜੁੜਿਆ ਹੋਇਆ ਕਮਿਸ਼ਨ ਦਾ ਹੈਗਾ ਆ। ਇਹ ਤੇ ਇੱਕ ਔਰਤ ਦੀ ਇੱਜ਼ਤ ਨੂੰ ਲੈ ਕੇ ਸਮਾਜ ਦੇ ਅੰਦਰ ਕਿਸ ਤਰ੍ਹਾਂ ਤੁਸੀਂ ਦਰਸਾਉਂਦੇ ਹੋ, ਜਾਂ ਇੱਕ ਸਾਡਾ ਜਿਹੜਾ ਮਰਦ ਹੈ ਜੋ ਕਿ ਐਡੀ ਵੱਡੀ ਰਿਸਪੌਂਸਿਬਿਲਿਟੀ ਨਿਭਾ ਚੁੱਕਿਆ ਹੈ, ਮੁੱਖ ਮੰਤਰੀ ਰਹਿ ਚੁੱਕਿਆ ਹੈ, ਅਗਰ ਉਹੀ ਇਹੋ ਜਿਹੀ ਹਰਕਤ ਜਾਂ ਐਗਜ਼ਾਮਪਲ ਸੈੱਟ ਇਨ ਕਰਦਾ ਤੇ ਉਸ ਦਾ ਜਵਾਬ ਤੇ ਦੇਣਾ ਬਣਦਾ ਉਹਨਾਂ ਨੂੰ।
ਸੋ ਕੀ ਕਾਰਵਾਈ ਕੀਤੀ ਜਾਵੇਗੀ? ਜੇਕਰ ਤੁਸੀਂ ਕਹਿੰਦੇ ਹੋ ਕਿ ਮਾਫੀ ਮੰਗ ਲਈ ਤਾਂ ਠੀਕ ਹੈ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਕਿਸ ਤਰ੍ਹਾਂ ਐਕਸ਼ਨ ਹੋਵੇਗਾ?
ਦੇਖੋ, ਉਹਦੀ ਬਾਅਦ ਦੀ ਗੱਲ ਹੈ, ਪਹਿਲਾਂ ਇਨਕੁਆਇਰੀ ਆ ਜਾਣ ਦਿਓ, ਅਸੀਂ ਦੇਖਦੇ ਹਾਂ ਨੈਕਸਟ ਐਕਸ਼ਨ ਕੀ ਹੈ, ਉਸ ਤੋਂ ਬਾਅਦ ਗੱਲ ਕਰਾਂਗੇ।
ਸੋ ਹਲੇ ਇਕੱਲਾ ਡੀਜੀਪੀ ਨੂੰ ਲਿਖਿਆ ਗਿਆ ਜਾਂ ਚੰਨੀ ਤੱਕ ਵੀ ਪਹੁੰਚ ਕੀਤੀ ਗਈ ਹੈ ਮਹਿਲਾ ਕਮਿਸ਼ਨ?
ਹਾਲੇ ਸਿਰਫ ਸੋਮੋਟੋ ਲਿਆ ਗਿਆ, ਡੀਜੀਪੀ ਤੱਕ ਨੂੰ ਲਿਖਿਆ ਗਿਆ ਹੈ।
ਸੋ ਬੀਬੀ ਜਗੀਰ ਕੌਰ ਨਾਲ ਵੀ ਕੋਈ ਗੱਲਬਾਤ ਹੋਈ ਹੈ?
ਹਾਲੇ ਤੱਕ ਤੇ ਕੋਈ ਗੱਲ ਨਹੀਂ ਹੋਈ।
ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਮਹਿਲਾ ਕਮਿਸ਼ਨ ਦਾ ਕਹਿਣਾ ਕਿ ਜੇਕਰ ਮੁਆਫੀ ਮੰਗ ਲਈ ਜਾਂਦੀ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਉਹਨਾਂ ਦੇ ਵੱਲੋਂ ਆਪਣੇ ਹਿਸਾਬ ਦੇ ਨਾਲ ਐਕਸ਼ਨ ਲਿਆ ਜਾਵੇਗਾ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਚੰਡੀਗੜ੍ਹ।